ਮਿਤੀ 13 10 2025 ਨੂੰ ਇੱਕ ਐਕਟਿਵਾਂ ਸਵਾਰ ਤੋਂ ਜਿਹੜਾ ਸਵਾ ਦੋ ਲੱਖ ਰੁਪਏ ਦੀ ਖੋਹ ਹੋਈ ਸੀ ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਨੰਬਰ 181 ਮਿਤੀ 13 10 2025 ਅੰਡਰ ਸੈਕਸ਼ਨ 304 ਸਬਸੈਕਸ਼ਨ 2 ਤੇ 35 ਦੇ ਤਹਿਤ ਥਾਣਾ ਕੈਂਟ ਵਿਖੇ ਦਰਜ ਰਿਸਟਰ ਹੋਇਆ ਸੀਗਾ ਜੋ ਮੁਕੱਦਮਾ ਨੂੰ ਟ੍ਰੇਸ ਕਰਨ ਲਈ ਮਾਨਯੋਗ ਐਸ.ਐਸ.ਪੀ ਸਾਹਿਬ ਨੇ ਜੁਰੀਆਂ ਟੀਮਾਂ ਗਠਤ ਕੀਤੀਆਂ ਜਿਨ੍ਹਾਂ ਚ ਐਸ.ਪੀ.ਡੀ ਸਰਦਾਰ ਜਸਬੀਰ ਸਿੰਘ ਦੀ ਰਹਿਮਾਈ ਹੇਠ ਤੇ ਸੀ.ਐਨ. ਚਾਰਜ ਗੁਲਦੀਪ ਸਿੰਘ ਦੀ ਟੀਮ ਗਠਿਤ ਕੀਤੀ ਗਈ ਵਨ ਦੀ ਤੇ ਉਹਨਾਂ ਨੇ ਜਿਹੜਾ ਯੂਮਰ ਸੋਰਸ ਤੇ ਟੈਕਨੀਕਲ ਵਿੰਗ ਦੀ ਮਦਦ ਨਾਲ ਜਿਹੜੀਆਂ ਇਹ ਮੁਕੱਦਮਾ ਨੂੰ ਪ੍ਰੈਸ ਕੀਤਾ ਪ੍ਰੈਸ ਕਰਨ ਤੋਂ ਬਾਅਦ ਜਿਹੜਾ ਦੋ ਮੁਲਜ਼ਮ ਇਹਨਾਂ ਵਿੱਚ ਨਖਵੀਰ ਸਿੰਘ ਅਤੇ ਗੁਰਦੀਪ ਸਿੰਘ ਜੋ ਬੀੜਤਲਾ ਬਸਤੀ ਰਹਿਣ ਵਾਲਿਆਂ ਦਾ ਨੂੰ ਕਾਬੂ ਕਰ ਲਿਆ ਗਿਆ ਤੇ ਨੂੰ ਕਾਬੂ ਕਰਨ ਤੋਂ ਬਾਅਦ ਇਹਨਾਂ ਵੱਲੋਂ ਜਿਹੜੇ ਖੋਹ ਕੀਤੇ ਗਏ ਕੈਸ਼ 1,47,000 ਰੁਪਏ ਬਰਾਮਦ ਕੀਤਾ ਜਾ ਚੁੱਕਾ ਹੈ ਹੁਣ ਤੱਕ ਇਹਨਾਂ ਤੋਂ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਨਾਲ ਮੋਬਾਈਲ ਵੀ ਜਿਹੜਾ ਜਿਹੜਾ ਖੋਹ ਕੀਤਾ ਸੀ ਉਹ ਬਰਾਮਦ ਹੋ ਚੁੱਕਾ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਇਹਨਾਂ ਨੂੰ ਅੱਜ ਮਾਨਯੋਗ ਦਲਚ ਪੇਸ਼ ਕਰਕੇ ਪ੍ਰਮਾਣ ਹਾਸਲ ਕਰਕੇ ਹੋਰ ਢਗਾਈ ਦਾ ਪੁੱਛਗਿੱਛ ਕੀਤੀ ਜਾਵੇਗੀ ਜਿਹੜਾ ਰਹਿੰਦੀ ਹੈ ਬਾਹਰ ਦਾ ਜਿਹੜਾ ਕੋਈ ਕੀਤਾ ਗਿਆ ਉਹ ਰਕਮ ਵੀ ਬਰਾਮਦ ਕਰਵਾਈ ਜਾਵੇਗੀ ਇਹਨਾਂ ਦੇ ਖਿਲਾਫ ਗੁਰਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਜਿਹੜੇ ਮੁਕਾਦਮੇ ਦੋ ਮਗਰਮੇ ਦਰਜਨ ਤੇ ਲਖਵੀਰ ਸਿੰਘ ਦੇ ਖਿਲਾਫ ਪਹਿਲਾਂ ਕੋਈ ਮੁਕਾਦਮਾ ਦਰਜ ਨਹੀਂ ਤੇ ਕੋਤ ਵਿੱਚ ਦੋਨੋਂ ਸੀ ਕੋਈ ਹੋਰ ਵੀ ਨਾਲ ਸੀ ਲੁੱਟਕੋ ਦੇ ਵਿੱਚ ਦੋਨੇ ਵਿਅਕਤੀ ਸ਼ਾਮਲ ਸੀਗੇ ਤੇ ਦੋਨੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਨੂੰ ਅੱਜ ਮਾਨਯੋਗ ਦਲਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਬਾਤਾਂ ਤਾਂ ਪਰ ਵੀ ਪਤਾ ਕੀਤਾ ਜਾਵੇਗਾ